ਬਾਪੂ ਮੈਨੂੰ ਪੰਜ ਹੀ ਕਿੱਲੇ ਦੇ ਕੇ ਗਿਆ, ਉਸ ਤੋਂ ਵੱਡੇ ਨੂੰ ਸੱਤ ਦੇ ਕੇ ਗਿਆ, ਉਸ ਤੋਂ ਵੱਡੇ ਨੂੰ ਦੇ ਕੇ ਗਿਆ ਗਾ ਦਸ। ਮੇਰੇ ਨਾਲ ਬਹੁਤ ਮਾੜੀ ਕੀਤੀ ਬਾਪੂ ਨੇ।
ਯਾਰ ਬਾਪੂ ਨਾ ਛੋਟੇ ਨੂੰ ਪੰਜ ਕਿੱਲੇ ਦੇ ਕੇ ਗਿਆ ਤੇ ਮੈਨੂੰ ਦਸ ਤੇ ਤੈਨੂੰ ਸੱਤ, ਪਰ ਤੈਨੂੰ ਕੋਈ ਦਿੱਕਤ ਨਹੀਂ ਯਾਰ, ਛੋਟਾ ਬਾਹਲਾ ਮੱਚਿਆ ਫਿਰਦਾ, ਹੁਣ ਪਤਾ ਨਹੀਂ ਕੀ ਕਰੂਗਾ।
ਹੂੰ ਹੂੰ
ਚੱਲ ਕੋਈ ਨਾ, ਕਰ ਵੀ ਕੀ ਸਕਦਾ ਆਪਣਾ ਫਿਰ।
ਯਾਰ ਵੱਡਾ ਭਰਾ ਤਾਂ ਉੱਥੇ ਪਾਣੀ ਲਾਉਣ ਗਿਆ, ਨਿੱਕਾ ਉੱਥੇ ਮੋਟਰ ਤੇ ਬੈਠਾ। ਉਹਨਾਂ ਦੋ ਦਿਨਾਂ ਤੋਂ ਸਾਨੂੰ ਦੋਨਾਂ ਨੂੰ ਬੁਲਾਈ ਜੇ ਨਹੀਂ ਆਉਂਦਾ। ਮੈਨੂੰ ਲੱਗਦਾ ਸ਼ਾਇਦ ਉਹਨੂੰ ਜ਼ਮੀਨ ਘੱਟ ਮਿਲੀ, ਸ਼ਾਇਦ ਤਾਂ ਕੋਈ ਦਿੱਕਤ ਹੋ ਗਈ। ਮੈਂ ਉਹਨੂੰ ਪੁੱਛਦਾ ਆ ਕਿ ਕਈ ਵਾਰ ਕੋਈ ਵੈਰ ਨਾ ਕੱਢ ਲੇ, ਹਨਾ। ਚੱਲ ਠੀਕ ਆ।
ਕੀ ਕਹਿੰਦਾ ਪਟਵਾਰੀ?
ਪਟਵਾਰੀ ਨਾਲ ਮੇਰੀ ਗੱਲ ਹੋ ਗਈ ਆ, ਉਹ ਕਹਿੰਦਾ ਕਿ ਥੋੜਾ ਜ਼ਮੀਨ ਦਾ ਰੌਲਾ ਤਾਂ ਮੈਂ ਕਿਹਾ ਹਲਾਲ ਕਰਾ ਦੂੰਗਾ, ਠੀਕ ਆ।
ਹੂੰ ਹਾਂ,
ਤੇ ਆਪਣੀ ਨਾ ਜ਼ਮੀਨ ਘੱਟ ਵੱਧ ਆ,
ਫੇਰ ਤੈਨੂੰ ਕੀ ਦਿੱਕਤ ਆ ਘੱਟ ਵੱਧ ਨੂੰ? ਛੋ ਛੋਟੇ ਕੋਲ ਹੀ ਪੰਜ ਕਿੱਲੇ ਆ, ਤੇਰੇ ਕੋਲ ਤਾਂ ਸੱਤ ਆ, ਆਪਾਂ ਤਾਂ ਆਪਦਾ ਸਮਝੌਤਾ ਕਰ ਲਾਂਗੇ ਕੋਈ ਨਾ।
ਮੈਨੂੰ ਤਾਂ ਕੁਛ ਨਹੀਂ ਹੁੰਦਾ। ਤੇ ਹਾਂ ਉਹੀ ਕਹੀ ਜਾਂਦਾ ਨਾ।
ਹਾਂ ਚੱਲ ਆਪਾਂ ਕਰਦੇ ਆਂ ਗੱਲ ਜਾ ਕੇ ਉਹਦੇ ਨਾਲ, ਮੋਟਰ ਤੇ ਬੈਠਾ ਹੀ ਹੋਊਗਾ।
ਹਾਂ ਉਹ ਬੈਠਾ ਦੇਖ।
ਚੱਲ।
ਵੱਡੇ ਭਰਾ ਨੂੰ ਤਾਂ ਘਰੋਂ ਫੋਨ ਆ ਗਿਆ। ਚੱਲ ਠੀਕ ਹੀ ਆ, ਉਹਦਾ ਗੁੱਸਾ ਥੋੜਾ ਗਰਮ ਆ, ਕਿਤੇ ਲੜ ਨਾ ਪੈਣ ਛੋਟਾ ਤੇ ਉਹ। ਮੈਂ ਹੀ ਗੱਲ ਕਰਦਾ ਉਹਨਾਂ ਆ ਕੇ। ਕਿਵੇਂ ਆ ਛੋਟੇ?
ਠੀਕ ਆ।
ਹੋਰ ਫਿਰ ਸਹੀ ਆ?
ਹੂੰ।
ਘਰ ਪਰਿਵਾਰ ਵਧੀਆ ਸਾਰਾ ਕੁਛ?
ਹਾਂ ਹਾਂ।
ਸਾਡੇ ਤਾਂ ਤੇਰਾ ਕੋਈ ਗੁੱਸਾ ਗਿਲਾ ਤਾਂ ਨਹੀਂ?
ਨਾ ਨਾ, ਕਾਹਦਾ ਗੁੱਸਾ, ਉਹ ਤਾਂ ਮੌਕੇ ਤੇ ਹੀ ਪਤਾ ਲੱਗੂ।
ਨਹੀਂ ਦੱਸ ਦੇ ਫਿਰ ਵੀ ਹੈਗਾ ਕੋਈ।
ਨਹੀਂ ਨਹੀਂ, ਮੈਂ ਚੱਲ ਚੰਗਾ, ਮੇਰਾ ਪਾਣੀ ਦਾ ਵਾਰੀ ਦਾ ਟਾਈਮ ਹੋ ਗਿਆ।
ਹੈਲੋ, ਹਾਂ ਬਈ ਕਿੱਥੇ ਆ? ਘਰੇ ਆ? ਚੱਲ ਫਿਰ ਖੇਤ ਆਇਆ ਆਪਾਂ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਹਾਂ
ਹਾਂ ਇਹ ਤੇਰਾ ਫੋਨ ਆਇਆ ਸੀਗਾ।
ਆ ਗਿਆ ਬਈ।
ਹਾਂ
ਉਹ ਮੇਰੇ ਨਿੱਕੇ ਨਾਲ ਗੱਲ ਤਾਂ ਹੋ ਗਈ ਸੀਗੀ ਉਹ, ਪਰ ਉਹ ਥੋੜਾ ਅੜਬਿਆ ਹੀ ਬੋਲਿਆ ਮੈਨੂੰ।
ਕਿਉਂ?
ਪਤਾ ਨਹੀਂ ਉਹ ਕਹਿੰਦਾ ਮੈਂ ਮੈਂ ਆਪਾਂ ਆਪਾਂ ਮੌਕੇ ਤੇ ਵੇਖ ਲਾਂਗੇ।
ਮੌਕੇ ਤੇ ਉਹ ਵੀ ਦੇਖ ਲੂ ਆਪਣਾ, ਉਹ ਕੀ ਕਰ ਲੂਗਾ ਯਾਰ, ਟੈਨਸ਼ਨ ਕਾਹਤੋਂ ਲੈਨਾ?
ਹੂੰ ਸਹੀ ਗੱਲ ਆ, ਕੀ ਕਰ
ਉਹਦੇ ਕੋਲ ਥੋੜੀ ਜ਼ਮੀਨ ਆਪਣੇ ਨਾਲੋਂ, ਆਪਣੇ ਕੋਲ ਜ਼ਿਆਦਾ, ਉਹ ਆਪਣਾ ਕੁਛ ਨਹੀਂ ਵਿਗਾੜ ਸਕਦਾ।
ਹੂੰ
ਬਾਕੀ ਜੇ ਗੱਲ ਕੋਰਟ ਕਚਹਿਰੀਆਂ ਦੀ ਆ, ਆਪਾਂ ਹੋ ਲਾਂਗੇ, ਪੱਕੀ ਕਰਾ ਲਾਂਗੇ ਆਪਦੀ।
ਹੂੰ ਠੀਕ।
ਹਾਂ ਕੋਈ ਚੱਕਰ ਨੀਗਾ।
ਪੱਕੀ ਆ ਵੈਸੇ ਆਪਣੀ, ਆਪਾਂ ਨੂੰ ਬਾਪੂ ਨੇ ਦਿੱਤੀ ਆ।
ਬਾਪੂ ਨੇ ਨਹੀਂ ਦਿੱਤੀ, ਆਪਾਂ ਆਪ ਕਰਾਈ ਆ। ਤੈਨੂੰ ਕਈ ਗੱਲਾਂ ਦਾ ਪਤਾ ਨਹੀਂ, ਤੈਨੂੰ ਮੈਂ ਤੈਨੂੰ ਕਈ ਗੱਲਾਂ ਦਾ ਪਤਾ ਨਹੀਂ ਜਿਹੜੀਆਂ ਮੈਂ ਤੈਨੂੰ ਦੱਸਣਾ ਸੀਗਾ। ਬਾਪੂ ਨੇ ਨਹੀਂ ਕਿਹਾ ਸੀਗਾ, ਆਪਾਂ ਆਪ ਪੱਕੀ ਕਰਾਈ ਆ ਪਟਵਾਰੀ ਨੂੰ ਕਹਿ ਕੇ।
ਹੂੰ
ਹਜੇ ਹੋਰ ਵੀ ਕਈ ਗੱਲਾਂ ਜਿਹੜੀਆਂ ਤੈਨੂੰ ਮੌਕੇ ਤੇ ਪਤਾ ਲੱਗ ਜਾਣਗੀਆਂ, ਹੁਣ ਦੱਸਣ ਵਾਲੀਆਂ ਨਹੀਂ ਗੀਆਂ। ਚੱਲ ਮੈਂ ਚੱਲਦਾ, ਠੀਕ ਆ, ਬਾਅਦ ਚੋਂ ਗੱਲ ਕਰਦੇ ਆ।
ਠੀਕ ਆ।
ਹਾਂ
ਕੀ ਕਰਦਾ ਸੀਗਾ?
ਹਾਂ ਕਿਵੇਂ ਆ ਫਿਰ?
ਠੀਕ ਆ। ਅੱਜ ਕੱਲ੍ਹ ਤੁਸੀਂ ਪਟਵਾਰੀਆਂ ਕੋਲ ਜ਼ਿਆਦਾ ਹੀ ਚੱਕਰ ਜਿਹੇ ਕੱਢਣ ਲੱਗ ਗਏ ਹੋ।
ਕਿਉਂ, ਤੈਨੂੰ ਕਿਹਨੇ ਕਿਹਾ?
ਕੋਈ ਹੈਗਾ ਬੰਦਾ ਖਾਸ?
ਵੈਸੇ ਹੀ ਪਟਵਾਰੀਆਂ ਕੋਲ ਤਾਂ ਕਾਹਦੇ ਚੱਕਰ ਕੱਢਣੇ ਦਾ, ਟਾਈਮ ਪਾਸ ਜਿਹਾ ਕਰੀ ਜਾਈਦਾ। ਬੰਦਾ ਦੱਸ ਕਿਹੜਾ ਸੀਗਾ ਖਾਸ?
ਕੋਈ ਨੀ, ਉਹ ਤਾਂ ਟਾਈਮ ਤੇ ਪਤਾ ਲੱਗ ਜੂਗਾ।
ਕੋਈ ਨਾ ਦੇਖ ਲੈਂਦੇ। ਪਤਾ ਨਹੀਂ ਸਾਲੇ ਦਾ ਕਿਹੜਾ ਬੰਦਾ ਖਾਸ। ਚੱਲ ਕੋਈ ਨਾ ਲਵਾ ਲੈਂਦੇ ਆ ਪਤਾ ਖਾਸ ਦਾ ਵੀ, ਦੇਖਦੇ ਆ ਵੀ ਕਿਹੜਾ ਖਾਸ ਨਿਕਲ ਜੂ ਉਹਦਾ।
ਠੀਕ ਆ।
ਮਿਲਿਆ ਵੱਡੇ ਭਰਾ ਨੂੰ?
ਹਾਂ ਹਾਂ, ਉਹ ਤਾਂ ਆਪਦੀਆਂ ਹੀ ਗੱਲਾਂ ਜਿਹੀਆਂ ਕਰੀ ਗਿਆ।
ਕੀ ਕਹਿੰਦਾ ਵੱਡਾ ਭਰਾ ਫਿਰ?
ਕੁਛ ਨੀ, ਉਹ ਤਾਂ ਆਪਦੀਆਂ ਹੀ ਗੱਲਾਂ ਕਰੀ ਗਿਆ।
ਕਾਹਦੀਆਂ?
ਪਤਾ ਨੀ, ਆਪ ਹੀ ਕਰੀ ਗਿਆ। ਪਟਵਾਰੀ ਪਟਵਾਰੀ ਕਹੀ ਜਾਂਦਾ ਸੀ।
ਪਟਵਾਰੀ ਦੀਆਂ? ਪਟਵਾਰੀ ਦਾ ਮੇਰੇ ਕੋਲ ਵੀ ਕਰਦਾ। ਉਹਦੇ ਕੋਲ ਨਾ ਗੱਲ ਆ, ਉਹਦੇ ਕੋਲ ਜ਼ਮੀਨ ਵੱਧ ਆ।
ਹੂੰ।
ਜਾਂ ਤਾਂ ਉਹਦੀ ਜ਼ਮੀਨ ਆਪਾਂ ਅੱਧੀ ਅੱਧੀ ਕਰ ਲੈਂਦੇ ਆ, ਸਾਰਿਆਂ ਤੋਂ ਇੱਕੋ ਹੀ ਹੋ ਜੂਗੀ।
ਆਪਾਂ ਹੀ ਨੱਪ ਜਾਂ ਆਪਾਂ ਹੀ ਸਾਰੀ ਨੱਪਾਂਗੇ।
ਐ ਇੱਕ ਕੰਮ ਕਰਦੇ ਆ, ਆਪਾਂ ਉਹਨੂੰ ਮਾਰ ਕੇ ਨਾ ਉਹਦੀ ਸਾਰੀ ਜ਼ਮੀਨ ਅੱਧੋ ਅੱਧੀ ਕਰ ਲੈ।
ਹਾਂ।
ਹਾਂ ਠੀਕ ਆ, ਹਨਾ?
ਹੂੰ।
ਕੱਲ੍ਹ ਹੀ ਕਰਦੇ ਆ ਫਿਰ ਬੰਦਾ ਆਇਆ।
ਮਾੜੀ ਮੋਟਰ ਦੀ ਚਾਬੀ ਦੀ ਯਾਰ, ਉਹ ਨਾ ਇੰਜਨ ਚੱਲਦਾ ਨਹੀਂ ਪਿਆ, ਇੰਜਨ 'ਚ ਪਾਣੀ ਪੈ ਗਿਆ।
ਤੇ ਮੇਰੀ ਤਾਂ ਇਹਦੇ ਨਾਲ ਵੱਡੇ ਨਾਲ ਸਾਂਝੀ ਆ।
ਆ ਕਿੰਨਾ ਕੁ ਚਿਰ ਉਹਨਾਂ ਸਾਂਝੀ ਰੱਖੇਗਾ? ਕਦੇ ਨਾ ਕਦੇ ਤਾਂ ਵਿਗਾੜ ਪਊਗਾ ਹੀ।
ਠੀਕ, ਦੇਖਦੇ ਆ ਆਪਾਂ, ਕੁਛ ਨਹੀਂ ਹੁੰਦਾ। ਉਹਨਾਂ ਮੈਂ ਗੱਲ ਕਰ ਲਾ ਪਹਿਲਾਂ।
ਚਲੋ ਦੇਖ ਲਾ, ਕਿੱਥੇ ਕਿਤੇ ਆਉਂਦਾ ਹੀ ਹੋਊਗਾ ਵੱਡਾ ਵੀ।
ਉਹ ਪਾਣੀ ਲਾਈ ਜਾਂਦਾ।
ਹਾਂ ਫਿਰ ਕਿੱਧਰ ਫਿਰਦਾ?
ਕੁਛ ਨਹੀਂ, ਮੈਂ ਤੈਨੂੰ ਐਂ ਦੱਸਣ ਆਇਆ ਸੀਗਾ, ਆ ਮੋਟਰ ਸੀ ਮੈਂ ਤੇ ਨਿੱਕੇ ਨੇ ਸਾਂਝੀ ਕਰ ਲਈ ਆ, ਤੂੰ ਆਪਦਾ ਆਪ ਦੇਖ ਲੈ।
ਕਿਉਂ ਕਿਉਂ ਉਹ ਤਾਂ ਬੋਰ ਆ, ਉਹ ਆਪਣੀ ਮੋਟਰ ਆ ਸਾਂਝੀ, ਉਹ ਕਿਵੇਂ ਆ ਗਿਆ ਵਿੱਚ?
ਨਹੀਂ ਨਹੀਂ, ਅਸੀਂ ਤੇਰਾ ਤਾਂ ਨਾਂ ਹੀ ਨਹੀਂ ਬੋਲਦੇ ਪਹਿਲੀ ਗੱਲ ਤਾਂ।
ਨਾ ਬੋਲਣ ਦੀ ਗੱਲ ਨਹੀਂ ਯਾਰ, ਹੁਣ ਮੈਂ ਪਾਣੀ ਕਿੱਥੋਂ ਲਾਇਆ ਕਰੂੰਗਾ?
ਤੂੰ ਆਪਦਾ ਆਪ ਦੇਖ ਲੈ, ਜਾਂ ਤਾਂ ਆਪਦਾ ਕੋਈ ਬੋਰ ਬੂਰ ਕਢਾ ਲਾ, ਸਾਨੂੰ ਨਹੀਂ ਪਤਾ, ਸਾਡੀ ਸਾਂਝੀ ਆ ਹੁਣ ਤਾਂ।
ਉਹ ਮੈਂ ਕਣਕ ਵੀ ਪਾਲਣੀ ਆ, ਕੀ ਕਰਾਂ?
ਮੈਨੂੰ ਨਹੀਂ ਪਤਾ ਵੀਰੇ, ਚੁੱਪ ਕਰਕੇ ਨਿਕਲ ਜਾ।
ਕੋਈ ਨਾ ਰੱਬ ਵੇਂਦਾ, ਕਰਦੀ ਆ ਕੁਛ ਤਾਂ।
ਰੱਬ ਵੇਖੀ ਆ, ਰੱਬ ਕੀ ਕਰ ਦੂਗਾ।
ਹੁਣ ਉਹ ਉਹਦੇ ਨਾਲ ਰਲ ਗਿਆ। ਮੈਨੂੰ ਪਤਾ ਹੀ ਸੀਗਾ ਇਹ ਜਿਵੇਂ ਦੀਆਂ ਗੱਲਾਂ ਸੀਗੀਆਂ ਨਾ, ਇਹਨੇ ਰਲਣਾ ਸੀ, ਉਹ ਵੀ ਉਵੇਂ ਹੀ ਗੱਲਾਂ ਕਰਦਾ ਸੀਗਾ। ਹੁਣ ਕੋਈ ਨਾ, ਕਿਵੇਂ ਨਾ ਕਰਕੇ ਤਾਂ ਕਣਕ ਤਾਂ ਪਾਲ ਗਏ। ਹੁਣ ਜ਼ਮੀਨਾਂ ਪਿੱਛੇ ਤਾਂ ਬਹੁਤ ਕੁਛ ਹੋ ਜਾਂਦਾ, ਕੋਈ ਤਾਂ ਇਹਨਾਂ ਨੇ ਚਾਲ ਖੇਡੀ ਆ, ਚੁਕੰਨੇ ਰਹਿਣਾ ਪਊਗਾ।
ਪੁੱਤ ਜਦੋਂ ਵੀ ਬੇਗਾਨਾ ਕੋਈ ਘੂਰਦਾ, ਸਕੇ ਭਾਈਆਂ ਬਿਨਾ ਪੱਖ ਨਾ ਕੋਈ ਪੂਰਦਾ। ਬਾਂਹ ਬਲਦੀ ਚ ਆਪਣੇ ਹੀ ਪਾਉਂਦੇ, ਕੁੱਲ ਚੀਜ਼ ਮੁੱਲ ਵਿਕ।
ਵੇ ਯਾਰ, ਮੈਂ ਕੀ ਕਰਨ ਲੱਗਿਆ ਸੀ ਜ਼ਮੀਨ ਪਿੱਛੇ? ਉਹ ਬਾਈ, ਮੈਂ ਜ਼ਮੀਨ ਪਿੱਛੇ ਕੀ ਕਰਨ ਲੱਗਾ ਸੀ ਯਾਰ? ਮੈਂ ਤਾਂ ਹੀਰੇ ਵਰਗਾ ਭਰਾ ਮਾਰਨ ਲੱਗਾ ਸੀਗਾ। ਓਹੋ, ਜੇ ਮੈਂ ਹੱਸ ਕੇ ਬਾਈ ਨੂੰ ਕਹਿ ਦਿੰਦਾ ਨਾ, ਉਹਨੇ ਸਾਰੀ ਜ਼ਮੀਨ ਮੇਰੇ ਨਾਮ ਕਰ ਦੇਣੀ ਸੀ। ਓਹ, ਮੇਰੀ ਅੱਖਾਂ ਤੇ ਪੱਟੀ ਬੰਨ੍ਹੀ ਸੀ ਯਾਰ। ਉਹ ਮੈਂ ਨਹੀਂ ਤੇਰੀ ਗੱਲ ਮੰਨਦਾ। ਮੈਂ ਤੇਰੇ ਤੇਰੇ ਕਰਕੇ ਨਾ ਮੈਂ ਹੀਰੇ ਵਰਗਾ ਭਰਾ ਮਾਰਨ ਲੱਗਾ ਸੀਗਾ। ਤੂੰ ਚੁੱਪ ਕਰਕੇ ਬਾਈ ਨਾਲ ਗੱਲ ਕਰ ਲੈ, ਉਹ ਤੈਨੂੰ ਸਾਰੀ ਜ਼ਮੀਨ ਦੇ ਸਕਦਾ ਉਹਦੇ ਹੱਸ ਕੇ, ਜੇ ਤੂੰ ਸਿੱਧਾ ਹੋ ਕੇ ਗੱਲ ਕਰ ਲੈ। ਮੈਨੂੰ ਤੇਰੀ ਸੜੀਆਂ ਰਹਿਵਾ ਨਹੀਂ ਚਾਹੀਦੀਆਂ, ਜਾਂਦਾ ਰਹਿ।
ਧੰਨਵਾਦ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਲਈ।
ਜੇ ਇਹੋ ਜਿਹੀ ਹੋਰ ਵੀਡੀਓ ਦੇਖਣੀ ਹੈ, ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਇਹੋ ਜਿਹੀ ਹੋਰ ਵੀਡੀਓ ਔਨ the ਵੇ ਹੈ ਜੀ।
ਹੋ ਡਾਂਗ ਉੱਤੇ ਵੈਲੀ ਦਾ ਡੇਰਾ ਨੀ, ਕੱਢ ਲੈ ਲਾਲ ਮਾਹੀ ਦਾ।